ਸਵਰਾਜ 855 4 star reverse PTO।
ਇਹ ਆ ਗਿਆ ਜੀ 2018 ਮਾਡਲ ਹੈ ਜੀ।
ਹਾਂਜੀ।
ਫਰੀਦਕੋਟ ਦਾ ਨੰਬਰ ਹੈ ਜੀ।
ਠੀਕ ਹੈ ਜੀ। ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ ਵਾਲਾ ਇਹ ਟਰੈਕਟਰ ਬਹੁਤ ਘੱਟ ਮਿਲਦਾ।
ਇਹ ਟਰੈਕਟਰ ਬੰਦ ਹੋ ਚੁੱਕਿਆ ਜੀ।
ਹਾਂਜੀ।
ਇਹ ਆ ਰਿਹਾ ਹੈਗਾ ਜੀ ਹੁਣ 50 ਹਾਰਸ ਪਾਵਰ ਦੇ ਵਿੱਚ।
ਹਾਂਜੀ।
ਇਹ 55 ਹਾਰਸ ਪਾਵਰ ਤੇ ਟਰੈਕਟਰ ਹੈਗਾ ਜੀ।
ਠੀਕ ਹੈ ਜੀ। ਸਵਰਾਜ 969 5 ਸਟਾਰ, ਫੁੱਲ ਸੋਹਣਾ ਟਰੈਕਟਰ ਆ।
ਇਹ ਟੌਪ ਮਾਡਲ ਚ ਆਉਂਦਾ ਜੀ ਵੈਸੇ।
ਇਹ ਸੋਨਾਲਿਕਾ ਵਰਲਡ ਟਰੈਕ 75 RX ਆ ਗਿਆ।
ਹਾਂਜੀ, ਇਹ 75 ਹਾਰਸ ਪਾਵਰ ਦਾ ਟਰੈਕਟਰ ਜੀ 4x4 ਦੇ ਵਿੱਚ ਘੱਟ ਮਿਲਦਾ। ਬਾਕੀ ਟਰੈਕਟਰ ਕਿਸੇ ਨੇ ਕਿਰਾਏ ਤੇ ਭਰਾ ਨੇ ਲੈਣੇ ਹੋਣ, ਕੋਈ ਮਿੱਤਰ ਨੇ ਲੈਣੇ ਹੋਣ, ਉਹ ਆਪਣੇ ਨਾਲ, ਜੇ ਕਿਸੇ ਨੇ ਟਰੈਕਟਰ ਵਿੱਚ ਕਟਾ ਕੇ ਹੋਰ ਲੈਣਾ, ਉਹ ਵਿੱਚ ਕੱਟਾਂਗੇ ਵੀ।
ਹਾਂਜੀ, ਹਾਂਜੀ।
ਜੇ ਕੋਈ ਸਾਨੂੰ ਮਹਿੰਗਾ ਟਰੈਕਟਰ ਦੇਊ, ਸਸਤਾ ਲਊਗਾ, ਪੈਸੇ ਨਾਲ ਵੀ ਦੇਵਾਂਗੇ।
ਉਹਨੂੰ ਪੈਸੇ ਦੇ ਦਾਂਗੇ।
ਲੋਨ ਦੀ ਸਾਰੇ ਟਰੈਕਟਰਾਂ ਤੇ ਸੁਵਿਧਾ ਜੀ, ਸਾਰਿਆਂ ਤੇ ਲੋਨ ਹੋਊਗਾ ਜੀ।
ਠੀਕ ਆ ਬਾਈ ਜੀ।
ਕੋਈ ਦਿੱਕਤ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਦੋਸਤਾਂ ਵੀਰਾਂ ਨੂੰ। ਤੇ ਆਪਾਂ ਪਹੁੰਚੇ ਹਾਂ ਜੀ ਹੰਡਿਆਏ Baba Tractor Sale Purchase ਵਾਲੇ ਵੀਰ ਕੋਲੇ। ਗੱਲਬਾਤ ਕਰਾਉਣੇ ਆ ਬਾਈ ਨਾਲ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ। ਤੇ ਸਾਹਮਣੇ ਦੇਖੋ ਤੁਸੀਂ, ਸਟਾਕ ਪੂਰਾ ਫੁੱਲ ਆ ਬਾਈ। ਤੇ ਹੁਣ ਆਪਾਂ ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਸਭ ਤੋਂ ਪਹਿਲਾਂ ਜੀ ਜੀ ਆਇਆਂ ਨੂੰ।
ਧੰਨਵਾਦ ਜੀ।
ਤੇ ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਲੋਕੇਸ਼ਨ ਦੱਸੋ ਜੀ ਪਹਿਲਾਂ।
ਆਪਣਾ ਜੀ ਇਹ ਪਿੰਡ ਸਾਰੇ ਕਿਤੇ ਏਸ਼ੀਆ 'ਚ ਹੀ ਪ੍ਰਸਿੱਧ ਹੈ ਜੀ, ਹੰਡਿਆਇਆ।
ਹਾਂਜੀ।
ਜਿੱਥੇ ਬਲਕਾਰ ਕੰਬਾਈਨ ਬਣਦੀ ਹੈ, ਸਟੈਂਡਰਡ ਕੰਬਾਈਨ ਬਣਦੀ ਹੈ, ਸਟੈਂਡਰਡ ਟਰੈਕਟਰ ਬਣਦਾ ਜੀ।
ਹਾਂਜੀ।
ਤੇ ਗੁਰੂ ਘਰ ਅੜੀਸਰ ਸਾਹਿਬ ਹੈ ਜੀ।
ਹਾਂਜੀ।
ਇਹ ਆਪਣਾ ਉਹ ਪਿੰਡ ਹੰਡਿਆਇਆ ਹੈਗਾ ਜੀ, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਚਰਨ ਪਾ ਕੇ ਗਏ ਜੀ।
ਠੀਕ ਹੈ ਜੀ।
ਤੇ ਇੱਥੇ ਨਾਲ ਹੀ ਆਪਣੇ ਆ ਜਾਂਦਾ ਜੀ ਰੇਲਵੇ ਸਟੇਸ਼ਨ, ਬਹੁਤ ਵੱਡਾ ਹੈਗਾ ਜੀ।
ਹਾਂਜੀ।
ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਆ ਜਾਂਦੇ ਜੀ ਆਪਾਂ।
ਠੀਕ ਹੈ ਜੀ।
ਤੇ ਇੱਧਰ ਆ ਗਿਆ ਜੀ ਬਠਿੰਡਾ ਰੋਡ।
ਠੀਕ ਹੈ ਜੀ।
ਬਠਿੰਡਾ ਰੋਡ ਤੋਂ ਆਪਾਂ 1.5 ਕਿਲੋਮੀਟਰ ਪਿੱਛੇ ਹਟਵੇਂ ਬੈਠੇ ਆ ਜੀ।
ਹਾਂਜੀ।
ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਬੈਠੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਕਿੰਨੇ ਕੁ ਹੋ ਜਾਂਦੇ ਜੀ ਤਕਰੀਬਨ?
ਟਰੈਕਟਰ ਤਕਰੀਬਨ ਆਪਣੇ ਕੋਲੇ ਵੀਰ ਜੀ ਹੁੰਦੇ ਆ ਲਗਭਗ 15-17 ਟਰੈਕਟਰ ਹੋ ਜਾਂਦੇ ਆ ਜੀ।
ਹਾਂਜੀ। ਠੀਕ ਹੈ ਜੀ।
ਤੇ ਜਿਹੜੇ ਟਰੈਕਟਰ ਆਪਣੇ ਕੋਲੇ ਖੜੇ ਆ, ਉਹ ਤੋਂ ਬਿਨਾਂ ਆਪਣੇ ਕੋਲੇ ਦੋ ਟਰੈਕਟਰ ਹੋਰ ਨੇਗੇ।
ਹਾਂਜੀ।
ਤੇ ਉਹਦੇ ਵਿੱਚ ਇੱਕ ਤਾਂ ਟੌਪ ਮਾਡਲ ਕੁਬੋਟਾ ਜੀ, 22 ਤੇ 23 ਮਾਡਲ।
ਹਾਂਜੀ।
22 ਦੇ ਮਾਰਕੇ ਆ ਜੀ, 23 ਦੀ ਕਾਪੀ ਹੈ।
ਹਾਂਜੀ।
ਉਹ ਟਰੈਕਟਰ ਦੇ ਟਾਇਰ 95 ਪੈਸੇ ਨਾਲ ਦੇ ਆ ਜੀ, ਬਿਲਕੁਲ ਨਵਾਂ, ਪੰਜਾਬ ਨੰਬਰ ਹੈਗਾ।
ਹਾਂਜੀ।
7,95,000 ਰੁਪਈਆ ਉਹਦੀ ਕੀਮਤ ਹੈ ਜੀ।
ਠੀਕ ਹੈ ਜੀ।
3 ਸਪੀਡ ਹੈ ਜੀ, 5502।
ਠੀਕ ਠੀਕ ਹੈ ਜੀ।
3 ਸਪੀਡ।
ਤੇ ਆਪਾਂ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣਾ ਹੈ ਜੀ ਮਹਿੰਦਰਾ ਅਰਜਨ ਨੂਵੋ 605 DI deluxe model ਚ।
ਹਾਂਜੀ।
ਮਾਡਲ ਕਿੰਨੇ ਹੈ ਜੀ ਇਹ?
ਇਹ ਵੀਰ ਜੀ 2022 ਮਾਡਲ ਹੈਗਾ ਟਰੈਕਟਰ, ਬਠਿੰਡੇ ਦਾ ਨੰਬਰ ਹੈਗਾ।
ਹਾਂਜੀ। ਹਾਂਜੀ।
ਫਸਟ ਪਾਰਟੀ ਦੇ ਨਾਮ ਹੈ, 425 ਘੰਟੇ ਚੱਲਿਆ ਹੋਇਆ ਜੀ ਇਹ।
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ, ਚੇਂਜਰ ਵਾਲਾ ਆ ਗਿਆ ਜੀ।
ਹਾਂਜੀ ਹਾਂ, ਸਾਰੇ ਜਾਣੀ ਟਰੈਕਟਰ ਦੇ ਉੱਪਰ ਮਾਰਕੇ ਸਾਰੇ 2022 ਦੇ।
ਠੀਕ ਹੈ ਜੀ। ਜੇ ਟਾਇਰਾਂ ਦੀ ਬਾਈ ਜੀ ਗੱਲਬਾਤ ਕਰੀਏ ਜੀ?
ਟਾਇਰ ਇਹਦੇ ਜੀ 90 ਪੈਸੇ ਖਰੇ ਨਾਲ ਦੇ।
ਨਾਲ ਦੇ ਟਾਇਰ ਆ।
ਹਾਂਜੀ।
90 ਪੈਸੇ।
ਹਾਂਜੀ ਹਾਂ।
ਚੇਂਜਰ ਵਾਲਾ ਆ ਗਿਆ।
ਇਹ ਟੌਪ ਮਾਡਲ ਆ ਗਿਆ ਜੀ, ਇਹ ਚੇਂਜਰ ਵੀ ਆ ਗਿਆ ਜੀ ਇਹਦੇ।
ਹਾਂਜੀ।
ਇਹ 60 HP ਵਾਲਾ ਆ ਗਿਆ ਜੀ।
ਠੀਕ ਹੈ।
ਇੱਕ ਵਿੱਚ MSPS ਆਉਂਦੇ ਹੈਗੇ।
ਹਾਂਜੀ ਹਾਂਜੀ।
ਉਹ 50 ਹਾਰਸ ਪਾਵਰ ਵਾਲੇ ਹੁੰਦੇ ਆ, ਇਹ 60 ਹਾਰਸ ਪਾਵਰ ਵਾਲਾ ਟਰੈਕਟਰ।
ਇਹਨਾਂ ਨਾਲੋਂ ਜ਼ਿਆਦਾ ਵੱਡਾ 60 HP ਚ ਆ ਗਿਆ।
ਹਾਂਜੀ ਹਾਂ, 60 ਹਾਰਸ ਪਾਵਰ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਤੇ ਜੇ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ ਜੀ?
7,85,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਬਾਕੀ ਜੀ ਮੌਕੇ ਤੇ ਹੋ ਜਾਂਦਾ ਹੁੰਦਾ ਜੀ?
ਬਠਿੰਡਾ ਨੰਬਰ ਹੈ ਜੀ। ਹੈ?
ਮੌਕੇ ਤੇ ਹੋ ਜੂ ਬਾਕੀ ਜੀ?
ਬਾਕੀ ਮੌਕੇ ਤੇ ਹੋ ਜਾਊਗਾ ਜੀ, ਮਾਣ ਤਾਨ ਵੱਧ ਤੋਂ ਵੱਧ ਕਰਾਂਗੇ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ 855 4 ਸਟਾਰ ਰਿਵਰਸ PTO।
ਇਹ ਆ ਗਿਆ ਜੀ 2018 ਮਾਡਲ ਹੈ ਜੀ।
ਹਾਂਜੀ।
ਫਰੀਦਕੋਟ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਤੇ ਇਹਦੀ ਕੀਮਤ ਹੈਗੀ ਹੈ ਜੀ, ਟੌਪ ਮਾਡਲ ਆ ਗਿਆ ਜੀ, ਇਹ ਪਾਵਰ ਸਟੀਅਰਿੰਗ ਚ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਆਪਣਾ ਡਿਸਟ੍ਰੀਬਿਊਟਰ ਡਬਲ ਆ ਗਿਆ ਜੀ, ਇਹਦੇ ਨਾਲ ਦੇ ਟਾਇਰ ਨੇ ਜੀ ਚਾਰੇ।
ਠੀਕ ਹੈ ਜੀ।
ਬਿਲਕੁਲ ਨਵੀਂ ਕੰਡੀਸ਼ਨ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਹੈਗਾ ਜੀ ਆਪਣਾ 5 ਲੱਖ
ਹਾਂਜੀ।
75,000 ਰੁਪਏ ਰੇਟ ਹੈ ਜੀ।
ਠੀਕ ਹੈ ਜੀ, 5,75,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਘੰਟੇ ਕਿੰਨੇ ਕੁ ਚੱਲਿਆ ਹੋਊ ਜੀ ਇਹ?
ਇਹ ਘੰਟੇ ਚੱਲਿਆ ਹੋਊਗਾ ਜੀ 15 1700 ਘੰਟਾ ਲਗਭਗ ਜੀ।
ਠੀਕ ਹੈ ਜੀ। ਤੇ ਰੰਗ ਪੇਂਟ ਤਾਂ ਓਰੀਜਨਲ ਹੀ ਹੁੰਦਾ ਹੈ ਨਾ ਜੀ?
ਮਾੜੀ ਮੋਟੀ ਟਚਿੰਗ ਫਚਿੰਗ ਦੇਖੋ ਜੀ ਹੋਈ ਹੁੰਦੀ।
ਠੀਕ ਹੈ ਜੀ, ਮਤਲਬ ਬੰਪਰ ਬੰਪਰ ਦੀ ਹੁੰਦੀ ਹੈ।
ਆਪਾਂ ਬੰਪਰ ਬੰਪਰ ਹੋ ਗਿਆ ਜੀ, ਜਿਵੇਂ ਕੋਈ ਮਾੜਾ ਮੋਟਾ ਆਪਾਂ ਲਿੰਕ ਤੇ ਕਰਾ ਦਿੰਦੇ ਆ, ਮਗਰੋਂ ਲਿਹਾ ਹੁੰਦਾ ਉਹ ਬੁਰਾ ਜਿਹਾ ਲੱਗਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਜਿਵੇਂ ਹੁਣ ਸ਼ੋਅ ਹੋ ਗਏ, ਮਗਰਾੜ ਹੋ ਗਏ, ਰਿਮ ਹੋ ਗਏ, ਓਰੀਜਨਲ ਹੀ ਹੈ।
ਠੀਕ ਆ ਬਾਈ ਜੀ। ਅੱਗੇ ਫੇਰ ਆ ਗਿਆ ਜੀ 855 ਟੌਪ ਮਾਡਲ ਵਾਲਾ। ਇਹ 5 ਸਟਾਰ ਚ ਆ ਗਿਆ ਜੀ।
ਹਾਂਜੀ ਹਾਂ। ਇਹ ਆ ਗਿਆ ਜੀ ਬਿਲਕੁਲ ਟੌਪ ਮਾਡਲ, ਜਿਹੜਾ ਇਹ ਬੰਦ ਹੋ ਚੁੱਕਿਆ ਜੀ ਉਹ ਮਾਡਲ ਹੈ ਇਹ।
ਠੀਕ ਹੈ ਜੀ।
2023 ਮਾਡਲ ਹੈ ਜੀ ਇਹ।
ਹਾਂਜੀ ਹਾਂਜੀ।
ਤੇ ਇਹ ਚੱਲਿਆ ਹੋਇਆ ਹੋਊਗਾ ਜੀ ਲਗਭਗ ਮੰਨ ਕੇ ਚੱਲੋ ਵੱਧ ਤੋਂ ਵੱਧ 150 ਘੰਟਾ ਚੱਲਿਆ ਹੋਇਆ ਜੀ, ਇੱਕ ਸਰਵਿਸ ਹੋਈ ਵੀ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ ਹਾਂ।
ਇੱਕ ਸਰਵਿਸ ਹੋਈ ਹੈ।
ਹਾਂਜੀ ਹਾਂ, ਏਜੰਸੀ ਚੈੱਕ ਕਰਾ ਸਕਦੇ ਆ ਜੀ।
ਠੀਕ ਹੈ ਜੀ। ਤੇ
ਇਹ ਫਸਟ ਪਾਰਟੀ ਦਾ ਆ ਗਿਆ ਜੀ ਨਾਮ।
ਹਾਂਜੀ।
ਬਠਿੰਡਾ ਨੰਬਰ ਹੈ ਜੀ।
ਹਾਂਜੀ।
ਤੇ ਇਹਦੀ ਕੀਮਤ ਹੈਗੀ ਜੀ 8 ਲੱਖ ਰੁਪਈਆ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ ਕਿੰਨੇ?
ਟਾਇਰ ਇਹਦੇ 90 ਪਲੱਸ ਨੇਗੇ ਜੀ।
ਠੀਕ ਹੈ ਜੀ।
90 ਪੈਸਿਆਂ ਤੋਂ ਉੱਪਰ ਉੱਪਰ ਹੀ ਨੇ ਇਹਦੇ ਟਾਇਰ।
ਠੀਕ ਹੈ ਜੀ। 3 ਸਪੀਡ ਚ ਆ ਗਿਆ।
ਟੌਪ ਮਾਡਲ ਹੈ ਜੀ ਇਹ ਜਮਾ।
ਫੁੱਲ ਟੌਪ ਮਾਡਲ ਆ।
ਹਾਂਜੀ ਹਾਂ।
ਸਾਰੇ ਫੀਚਰਾਂ ਵਾਲਾ।
ਹਾਂਜੀ ਹਾਂ।
ਠੀਕ ਹੈ ਜੀ। ਤੇ ਅੱਗੇ ਫੇਰ ਆ ਗਿਆ ਜੀ 855।
ਇਹ ਸੇਮ ਦੋ ਟਰੈਕਟਰ ਨੇ ਜੀ।
ਹਾਂਜੀ ਹਾਂਜੀ।
ਇਹਦੇ ਫੰਕਸ਼ਨ ਸਾਰਿਆਂ ਦੇ ਇੱਕੋ ਹੀ ਨੇ।
ਠੀਕ ਹੈ ਜੀ।
ਬਸ ਉਹ 2023 ਮਾਡਲ ਹੈ, ਇਹ 2022 ਹੈ।
ਹਾਂਜੀ। ਠੀਕ ਹੈ ਜੀ।
ਉਹ ਚੱਲਿਆ ਹੋਇਆ ਹੈਗਾ ਜੀ 150 ਘੰਟਾ, ਇਹ ਚੱਲਿਆ ਹੋਇਆ ਹੈਗਾ 450 ਘੰਟਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਬਾਈ।
ਇਹ ਬਠਿੰਡਾ ਨੰਬਰ ਹੈ ਜੀ, ਉਹ ਸੰਗਰੂਰ ਨੰਬਰ ਹੈ।
ਹਾਂਜੀ। ਠੀਕ ਹੈ ਜੀ। ਤੇ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ 7,75,000, 2022 model, Bathinda number, first party.
ਠੀਕ ਹੈ ਜੀ। ਫੁੱਲ ਨਵਾਂ ਟਰੈਕਟਰ ਆ, 3 ਸਪੀਡ ਆ, ਦੋਨੇ ਟਰੈਕਟਰ ਪੂਰੇ ਸੋਹਣੇ ਟਰੈਕਟਰ ਆ।
3 speed ਹੈ ਜੀ।
ਅੱਗੇ ਆ ਗਿਆ ਜੀ ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ ਵਾਲਾ। ਇਹ ਟਰੈਕਟਰ ਬਹੁਤ ਘੱਟ ਮਿਲਦਾ।
ਇਹ ਟਰੈਕਟਰ ਬੰਦ ਹੋ ਚੁੱਕਿਆ ਜੀ।
ਹਾਂਜੀ।
ਇਹ ਆ ਰਿਹਾ ਹੈਗਾ ਜੀ ਹੁਣ 50 ਹਾਰਸ ਪਾਵਰ ਦੇ ਵਿੱਚ।
ਹਾਂਜੀ।
ਇਹ 55 ਹਾਰਸ ਪਾਵਰ ਤੇ ਟਰੈਕਟਰ ਹੈਗਾ ਜੀ।
ਠੀਕ ਹੈ ਜੀ।
ਸਪੈਸ਼ਲ ਐਡੀਸ਼ਨ ਵਾਲਾ ਜੀ।
ਦੂਜੀ ਗੇਅਰ ਵਾਲਾ।
ਹਾਂਜੀ ਹਾਂ, ਜੂਜੀ ਗੇਅਰ ਹੈ ਜੀ ਇਹਦੇ, ਜੈਕ ਵਾਲੀ ਲਿਫਟ ਹੈ, ਡਿਸਟ੍ਰੀਬਿਊਟਰ ਸਿਸਟਮ ਨਾਲ ਹੈ ਜੀ।
ਹਾਂਜੀ, ਠੀਕ ਹੈ ਜੀ। ਹੈਵੀ ਲਿਫਟ ਲੱਗੀ ਹੋਈ ਹੈ ਇਹਦੇ।
ਹਾਂਜੀ ਹਾਂ, ਇਹ ਆਪਣੇ ਇੱਥੇ ਲੋਕਲ ਹੀ ਹੈਗਾ ਜੀ ਟਰੈਕਟਰ।
ਹਾਂਜੀ।
ਤੇ ਇਹਦੀ ਕੀਮਤ ਹੈਗੀ ਹੈ ਜੀ 8,15,000, 2021 ਮਾਡਲ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਇਹਦੇ ਹੈਗੇ ਜੀ 80 ਪੈਸਿਆਂ ਤੋਂ ਉੱਪਰ ਉੱਪਰ ਟਾਇਰ ਨੇ ਜੀ ਇਹ।
ਠੀਕ ਹੈ ਜੀ।
ਤੇ ਚੱਲਿਆ ਹੋਇਆ ਇਹ 680 ਘੰਟੇ।
ਹਾਂਜੀ ਹਾਂ, 700 ਘੰਟਾ ਮੰਨ ਕੇ ਚੱਲੋ ਵੀ ਚੱਲਿਆ ਵੀ।
ਠੀਕ ਹੈ ਜੀ।
ਆਹ ਆ ਗਿਆ ਜੀ 2020 ਮਾਡਲ।
ਅੱਗੇ ਆ। ਹਾਂਜੀ, 5105 ਜੌਂਡੀਅਰ।
ਹਾਂ, ਇਹਦੀ ਬਹੁਤ ਡਿਮਾਂਡ ਹੈ ਜੀ, ਆਲੂਆਂ ਵਾਲੇ ਜਿਹੜੇ ਭਰਾ ਖੇਤੀ ਕਰਦੇ ਆਲੂਆਂ ਦੀ, ਉਹ ਇਹਦੀ ਡਿਮਾਂਡ ਰੱਖਦੇ ਆ।
ਹਾਂਜੀ ਹਾਂਜੀ
ਵੈਸੇ ਵੀ ਮੁੰਡੇ ਇਹਨੂੰ ਸ਼ੌਂਕ ਨੂੰ ਲੈ ਲੈਂਦੇ ਹੈਗੇ।
ਹਾਂਜੀ
ਤੇ ਇਹ 2020 ਮਾਡਲ ਹੈ ਜੀ, ਤੇ 20 ਦੇ ਵੀ 8ਵੇਂ ਮਹੀਨੇ ਦਾ ਜੀ।
ਹਾਂਜੀ ਹਾਂਜੀ। ਠੀਕ ਆ ਬਾਈ ਜੀ। ਤੇ 4x4 ਦੇ ਵਿੱਚ ਆ ਗਿਆ ਜੀ ਇਹ।
ਹਾਂਜੀ ਹਾਂ, ਹਾਂਜੀ ਹਾਂ, 4x4 ਚ ਆ ਗਿਆ ਜੀ।
ਹਾਂਜੀ।
ਤੇ 6,35,000 ਇਹਦੀ ਡਿਮਾਂਡ ਹੈ ਜੀ।
ਤੇ ਟਾਇਰ ਜੀ ਜਮਾਂ ਨਵੇਂ ਆ ਜੀ।
ਟਾਇਰ ਨਹੀਂ ਜੀ, ਟਾਇਰ ਇਹਦੇ ਨਾਲ ਦੀ ਨੇ ਜੀ, ਇਹਦੇ ਆਉਂਦੀ 13 ਦੇ ਟਾਇਰ ਨੇਗੇ।
ਠੀਕ ਹੈ ਜੀ, ਠੀਕ ਹੈ ਜੀ। ਪੂਰੇ ਵਧੀਆ ਟਾਇਰ ਪਏ ਆ, ਨਾਲ ਦੇ ਟਾਇਰ ਆ।
ਹਾਂਜੀ ਹਾਂ, ਦੇਖੋ ਇਹਦੇ ਮਾਰਕਾ ਵੀ ਹੋਊਗਾ, 2020 ਮਾਡਲ ਹੈ ਜੀ।
ਠੀਕ ਹੈ ਜੀ। ਇਹ ਵੀ 4x4 ਦੇ ਵਿੱਚ ਆ ਗਿਆ ਜੀ। ਅੱਗੇ ਦਿਖਾਉਣੇ ਜੀ ਕਬੋਟਾ। ਕਬੋਟਾ ਆ ਗਿਆ ਦੋਸਤੋ। ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ ਜੀ ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ ਜੀ, ਪਲੇਟ ਲੱਗੀ ਵੀ ਆ ਨੰਬਰ ਦੀ।
ਹਾਂਜੀ। ਠੀਕ ਹੈ ਜੀ,
ਇਹ ਸ਼ੌਂਕ ਨੂੰ ਟਾਇਰ ਮਗਰਲੇ ਮਹਿੰਗੇ ਪਵਾਏ ਵੇ ਆ ਜੀ, ਦੂਜੇ ਟਾਇਰਾਂ ਨਾਲੋਂ ਇਹ 10,000 ਮਹਿੰਗੇ ਨੇਗੇ।
ਠੀਕ ਹੈ ਜੀ।
ਹਾਂਜੀ ਹਾਂ, ਮੂਹਰਲੇ ਟਾਇਰ ਹੈਗੇ ਜੀ ਇਹਦੇ ਨਾਲ ਦੇ, ਮਗਰਲੇ ਰੇਡੀਅਲ ਪਾਏ ਵੇ ਆ।
MRL radial. ਠੀਕ ਹੈ ਜੀ। ਹਾਂਜੀ।
ਇਹ 2 ਸਪੀਡ ਚ ਆ ਗਿਆ ਜੀ, 2019 ਤੇ 20 ਮਾਡਲ ਆ ਗਿਆ ਜੀ।
ਠੀਕ ਹੈ ਜੀ,
ਇਹਦੀ ਕੀਮਤ ਹੈਗੀ 5,35,000 ਰੁਪਈਆ ਸਿਰਫ।
ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ ਜੀ ਸੋਨਾਲਿਕਾ DI 60 ਦਾ RX।
ਹਾਂਜੀ ਹਾਂ,
ਇਹ ਕਿੰਨੇ ਮਾਡਲ ਆ ਜੀ?
ਇਹ ਹੈਗਾ ਜੀ 2013 ਮਾਡਲ ਹੈ ਜੀ। ਟਾਇਰ ਦੁਬਾਰੇ ਦੇ ਹੈਗੇ 85 ਪੈਸੇ ਜੀ, ਮੂਹਰਲੇ ਟਾਇਰ ਮਹਿੰਗੇ ਪਏ ਵੇ ਆ ਜੀ, ਜਹਾਜ਼ੀ ਟਾਇਰ ਆ ਗਏ ਜੀ।
ਠੀਕ ਹੈ ਜੀ। ਰੇਡੀਅਲ ਆ ਜੀ। ਠੀਕ ਹੈ ਜੀ, BKT ਦੇ।
ਹਾਂ, ਤੇ 2013 ਮਾਡਲ, ਪੰਜਾਬ ਨੰਬਰ, 4,38,000 ਡਿਮਾਂਡ ਹੈ।
ਹਾਂਜੀ। ਠੀਕ ਆ ਬਾਈ ਜੀ। ਅੱਗੇ ਆ ਗਿਆ ਜੀ ਮੈਸੀ 241 DI, ਇਹ 4x4 ਚ ਆ ਗਿਆ।
ਹਾਂਜੀ ਹਾਂ,
ਠੀਕ ਹੈ ਜੀ। ਮਾਡਲ ਜੀ ਇਹ?
ਇਹਦਾ ਮਾਡਲ ਹੈਗਾ ਜੀ 2019 ਮਾਡਲ ਹੈ ਜੀ, ਤੇ PB 19 number ਹੈ ਇਹਦਾ।
ਠੀਕ ਹੈ ਜੀ, ਬਰਨਾਲੇ ਦੀ ਹੈ ਟਰੈਕਟਰ।
ਇਹ ਆਪਣੇ ਇੱਥੇ ਗਵਾਂਢ ਦੀ ਟਰੈਕਟਰ ਨਿਕਲਿਆ ਹੋਇਆ ਹੈਗਾ ਜੀ, ਉਹਨਾਂ ਦਾ ਇੱਥੇ ਵੇਚਣਾ ਖੜਾਇਆ ਹੋਇਆ ਹੈਗਾ।
ਹਾਂਜੀ। ਠੀਕ ਹੈ ਜੀ,
ਤੇ ਨਾਲ ਦੀ ਇਹਦੇ ਟਾਇਰ ਨੇਗੇ, ਬਿਲਕੁਲ ਨਵਾਂ ਟਰੈਕਟਰ ਸਾਡੀ ਨਿਗਾਹ 'ਚ ਚੱਲਿਆ ਹੋਇਆ।
ਠੀਕ ਹੈ ਜੀ। ਹਾਂਜੀ।
ਉਹ ਆਲੂਆਂ ਦੀ ਖੇਤੀ ਕਰਦੇ ਸੀ, ਖੇਤੀ ਉਹਨਾਂ ਨੇ ਛੱਡ।
ਠੀਕ ਆ ਬਾਈ ਜੀ।
ਹਾਂਜੀ ਹਾਂ,
ਪੂਰਾ ਸੋਹਣਾ ਟਰੈਕਟਰ ਹੈ 4x4 ਚ। ਤੇ ਇਹਦੀ ਜੇ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਹਾਂਜੀ ਹਾਂ, ਇਹਦੀ ਡਿਮਾਂਡ ਬਹੁਤ ਜਾਇਜ਼ ਰੱਖੀ ਵੀ ਹੈ ਜੀ ਉਹਨਾਂ ਦੀ, 6,35,000 ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਹੋ ਜੂ।
ਠੀਕ ਹੈ, ਨਾਲ ਦੇ ਟਾਇਰਾਂ 'ਚ।
ਟਾਇਰ ਇਹਦੇ ਚਾਰੇ ਨਾਲ ਦੇ ਆ ਜੀ। ਹਾਂਜੀ, ਐਕਸਟਰਾ ਕਨੋਪੀ ਲੱਗੀ ਵੀ ਹੈ ਜੀ।
ਠੀਕ ਹੈ ਜੀ, ਕਨੋਪੀ ਲੱਗੀ ਹੋਈ ਆ। ਅੱਗੇ ਆ ਗਿਆ ਬਾਈ ਜੀ ਸਵਰਾਜ 969 5 ਸਟਾਰ, ਫੁੱਲ ਸੋਹਣਾ ਟਰੈਕਟਰ ਆ।
ਹਾਂਜੀ ਹਾਂ, ਇਹ ਟੌਪ ਮਾਡਲ ਚ ਆਉਂਦਾ ਜੀ। ਵੈਸੇ ਤਾਂ ਜਿਹੜਾ 969 ਹੈ ਜੀ, ਉਹਦੇ ਚ ਮਾਡਲ ਇੱਕ ਆਉਂਦਾ, ਬਾਹਲਾ ਰੌਲਾ ਪਾਉਣ ਦਾ ਕੋਈ ਫਾਇਦਾ ਹੀ ਨਹੀਂ ਵੀ ਜੇ ਆ ਉਹ ਆ, ਕਿਉਂਕਿ ਇਹਦੇ ਚ ਮਾਡਲ ਬਹੁਤ ਵਧੀਆ ਕੰਪਨੀ ਦੀ ਸੋਚ ਹੈ, ਉਹਨਾਂ ਨੇ ਇੱਕੋ ਹੀ ਮਾਡਲ ਕੱਢਿਆ, ਪਰ ਇਹ ਹੁਣ ਬੰਦ ਹੋ ਗਿਆ ਮਾਈਕੋ ਪੰਪ ਦੇ ਵਿੱਚ, ਹੁਣ ਇਹ CRD ਆਉਣ ਲੱਗ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਆ ਬਾਈ ਜੀ।
ਤੇ ਉਹਦੇ ਤੇ ਇਹਦੇ 'ਚ ਇਹੀ ਫਰਕ ਹੈ ਵੀ ਉਹ CRD engine ਚ ਹੈ, ਇਹ ਮਾਈਕੋ ਪੰਪ 'ਚ ਹੈ।
ਹਾਂਜੀ।
ਇਹ ਬਰਨਾਲੇ ਦੀ ਨੰਬਰ ਆਈ ਸਾਡਾ PB 19।
ਠੀਕ ਹੈ ਜੀ।
ਹਾਂ ਜੀ,
ਬਰਨਾਲੇ ਦੀ ਨੰਬਰ ਆ। ਇਹਦੇ ਐਕਸਟਰਾ ਥੱਲੇ ਲੱਗੀ ਹੋਈ ਆ ਪਲੇਟ, ਇਹ ਰੰਗ ਪੇਂਟ ਨਾ ਖਰਾਬ ਹੋਵੇ,
ਹਾਂਜੀ ਹਾਂ, ਇਹ ਰੰਗ ਲੈਣ ਤੋਂ ਲਵਾਈ ਵੀ ਹੈ ਜੀ ਉਹਨਾਂ ਦੀ, 10,000 ਰੁਪਈਆ ਲੱਗਿਆ ਬਾਈ ਇਹਦੇ ਤੇ, ਤੇ ਐਕਸਟਰਾ ਕਨੋਪੀ ਲੱਗੀ ਹੈ ਜੀ।
ਉੱਤੇ ਲੱਗਿਆ। ਠੀਕ ਹੈ ਜੀ। ਹਾਂਜੀ।
ਤੇ ਬਰਨਾਲਾ ਨੰਬਰ ਹੈ ਜੀ PB 19। ਆਹ ਦੇਖੋ ਜੀ, 21 ਦੀ ਮਾਰਕ ਹੈ ਸਾਰੇ, ਨਾਲ ਦੇ ਟਾਇਰ ਨੇ ਜੀ।
ਠੀਕ ਆ ਬਾਈ ਜੀ। ਹਾਂਜੀ।
ਤੇ ਇਹ 2021 ਮਾਡਲ ਹੈ ਜੀ ਇਹ।
ਠੀਕ ਹੈ ਜੀ, 21 ਮਾਡਲ।
7,90,000 ਰੁਪਈਆ ਡਿਮਾਂਡ ਹੈ ਜੀ।
ਠੀਕ ਆ ਬਾਈ ਜੀ। ਅੱਗੇ ਤੁਹਾਨੂੰ ਦਿਖਾਉਣੇ ਆ ਜੀ ਸੋਨਾਲਿਕਾ ਵਰਲਡ ਟਰੈਕ 75 RX ਆ ਗਿਆ।
ਹਾਂਜੀ, ਇਹ 75 ਹਾਰਸ ਪਾਵਰ ਦਾ ਟਰੈਕਟਰ ਜੀ 4x4 ਦੇ ਵਿੱਚ ਘੱਟ ਮਿਲਦਾ ਹੈ।
ਠੀਕ ਹੈ ਜੀ।
ਆਮ ਤੌਰ ਤੇ 60 ਵੀ ਮਿਲ ਜਾਂਦਾ ਜੀ।
ਹਾਂਜੀ।
ਤੇ 75 ਤੇ 90 ਪਾਵਰ ਦੀ ਡਿਮਾਂਡ ਰਹਿੰਦੀ ਹੈ।
ਹਾਂਜੀ।
ਤੇ ਮਿਲਦਾ ਘੱਟ ਹੈਗਾ।
ਹਾਂਜੀ ਹਾਂਜੀ।
ਇਹਦੇ ਵੇਟ ਬੂਟ ਸਾਰੇ ਕੰਪਨੀ ਦੇ ਨਾਲ ਆ ਜੀ।
ਹਾਂਜੀ।
ਚਾਰੇ ਟਾਇਰ ਨਾਲ ਦੇ ਆ ਜੀ, ਕਨੋਪੀ ਨਾਲ ਆ ਜੀ ਇਹਦੇ ਕੰਪਨੀ ਦੀ।
ਠੀਕ ਹੈ ਜੀ। ਕੰਪਨੀ ਦੀ ਕਨੋਪੀ ਲੱਗੀ ਹੋਈ ਹੈ।
ਹਾਂਜੀ ਹਾਂ।
ਠੀਕ ਹੈ ਜੀ।
ਇਹਦੀ 2021 ਮਾਡਲ ਹੈ ਜੀ।
ਹਾਂਜੀ।
9,45,000 ਰੁਪਈਆ ਕੀਮਤ ਹੈ ਜੀ ਇਹਦੀ।
ਠੀਕ ਹੈ ਜੀ, 800 ਘੰਟੇ ਚੱਲਿਆ ਟਰੈਕਟਰ।
ਹਾਂਜੀ ਹਾਂ।
ਠੀਕ ਆ ਬਾਈ ਜੀ। ਅੱਗੇ ਜੀ ਆ ਗਿਆ ਸੋਨਾਲਿਕਾ ਵਰਲਡ ਟਰੈਕ 60 RX।
ਹਾਂਜੀ ਹਾਂ, ਇਹ ਜਾਇਜ਼ ਰੇਟ ਦੇ ਵਿੱਚ ਟਰੈਕਟਰ ਹੈਗਾ ਜੀ।
ਹਾਂਜੀ।
ਦੁਬਾਰੇ ਦੇ ਟਾਇਰ ਇਹਦੇ 90 ਪੈਸੇ ਆ ਜੀ।
ਹਾਂਜੀ।
ਤੇ ਪੰਜਾਬ ਨੰਬਰ ਹੈ ਜੀ ਇਹ।
ਠੀਕ ਹੈ ਜੀ।
2015 ਮਾਡਲ ਹੈ ਜੀ।
ਹਾਂਜੀ।
ਵੇਟ ਬੂਟ, ਕਨੋਪੀ ਕਨੂਪੀ ਸਾਰਾ ਕੁਝ ਨਾਲ ਹੈ। ਇਹ 3 ਸਪੀਡ ਚ ਵੀ ਆ ਗਿਆ ਜੀ।
ਹਾਂਜੀ।
ਤੇ ਆਹ ਸਾਈਡ ਤੇ ਇਹਦੇ ਚੇਂਜਰ ਵੀ ਆ ਗਿਆ ਜੀ।
ਚੇਂਜਰ ਵੀ ਲੱਗਿਆ ਸਾਈਡ।
ਹਾਂਜੀ ਹਾਂ, ਕੰਪਨੀ ਵੱਲੋਂ ਆ ਗਿਆ ਚੇਂਜਰ ਇਹਦੇ।
ਠੀਕ ਹੈ ਜੀ, ਫੁੱਲ ਫੀਚਰ ਵਾਲਾ ਟਰੈਕਟਰ ਆ।
ਹਾਂਜੀ ਹਾਂ, ਕਰਾਰੋ ਗੇਅਰ ਚ ਹੈ ਜੀ ਇਹ।
ਕਰਾਰੋ ਗੇਅਰ ਚ ਆ ਗਿਆ ਜੀ।
ਹਾਂਜੀ ਹਾਂ, ਇਹਦੀ ਕੀਮਤ ਸਿਰਫ 4,85,000 ਹੈ ਜੀ।
ਠੀਕ ਹੈ ਜੀ, ਮਾਡਲ 15।
2015 ਮਾਡਲ, ਪੰਜਾਬ ਨੰਬਰ ਹੈ ਜੀ।
ਠੀਕ ਹੈ ਬਾਈ ਜੀ। ਅੱਗੇ ਆ ਗਿਆ ਜੀ ਪ੍ਰੀਤ 6049।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ ਹੈਗਾ ਜੀ 2020 ਮਾਡਲ।
20 ਮਾਡਲ ਆ। ਇਹ ਵੀ ਟੌਪ ਮਾਡਲ ਚ ਆ ਗਿਆ ਜੀ, ਡਬਲ ਪੰਪ, ਡਬਲ Distributor, power steering.
ਹਾਂਜੀ, ਹਾਂ। ਇਹ ਜੀ 3 ਸਪੀਡ ਆ ਗਿਆ ਜੀ।
3 ਸਪੀਡ।
ਡਿਸਟ੍ਰੀਬਿਊਟਰ ਆ ਗਿਆ ਜੀ ਇਹਦੇ।
ਹਾਂਜੀ।
ਪਾਵਰ ਸਟੀਅਰਿੰਗ ਆ ਗਿਆ ਜੀ।
ਹਾਂਜੀ।
ਨਾਲ ਦੇ ਟਾਇਰ ਹੈ ਜੀ ਇਹਦੇ ਚਾਰੇ।
ਠੀਕ ਹੈ ਜੀ। ਠੀਕ।
ਇਹਦੀ ਕੀਮਤ ਹੈਗੀ ਜੀ ਸਿਰਫ 4.5 ਲੱਖ ਰੁਪਈਆ।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ ਤੁਸੀਂ, ਜਾਇਜ਼ ਜਿਹੀ ਕੀਮਤ ਚ ਆ ਗਿਆ ਟਰੈਕਟਰ ਇਹ ਪ੍ਰੀਤ 6049 ਤੇ 3 ਸਪੀਡ ਚ ਆ ਇਹ, 16 ਦੇ ਟਾਇਰਾਂ ਚ।
ਇਹ ਕੰਪਨੀ ਵੱਲੋਂ 3 ਸਪੀਡ ਆਈ ਇਹ, ਉਹ ਇੱਕ ਤਾਂ ਬਾਅਦ ਚ ਕਰਵਾ ਲੈਨੇ ਆਪਾਂ।
ਹਾਂਜੀ।
ਉਹ ਨਹੀਂ ਹੈਗਾ ਜੀ।
ਕੰਪਨੀ ਵੱਲੋਂ ਹੋਇਆ ਹੋਇਆ।
ਕੰਪਨੀ ਬਣੀ ਹੋਈ। ਬਾਕੀ ਟਰੈਕਟਰ ਕਿਸੇ ਨੇ ਕਿਰਾਏ ਤੇ ਭਰਾ ਨੇ ਲੈਣੇ ਹੋਣ, ਕੋਈ ਮਿੱਤਰ ਨੇ ਲੈਣੇ ਹੋਣ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਹਾਂਜੀ।
ਨੰਬਰ 96580 05911।
ਹਾਂਜੀ। ਹਾਂਜੀ।
ਪਿੰਡ ਹੰਡਿਆਇਆ, ਬਰਨਾਲੇ ਦੇ ਬਿਲਕੁਲ ਨਾਲ।
ਠੀਕ ਹੈ ਜੀ।
ਜੇ ਕਿਸੇ ਨੇ ਟਰੈਕਟਰ ਵਿੱਚ ਕਟਾ ਕੇ ਹੋਰ ਲੈਣਾ, ਉਹ ਵਿੱਚ ਕੱਟਾਂਗੇ ਵੀ।
ਹਾਂਜੀ।
ਜੇ ਕੋਈ ਸਾਨੂੰ ਮਹਿੰਗਾ ਟਰੈਕਟਰ ਦੇਊ, ਸਸਤਾ ਲਊਗਾ, ਪੈਸੇ ਨਾਲ ਵੀ ਦੇਵਾਂਗੇ।
ਉਹਨੂੰ ਪੈਸੇ ਦੇ ਦਾਂਗੇ।
ਹਾਂਜੀ ਹਾਂ, ਜਿੰਨੇ ਦੀ ਚੀਜ਼ ਹੋਊ ਓਨੇ ਦੀ ਰੱਖਾਂਗੇ।
ਹਾਂਜੀ।
ਜਿੰਨੇ ਦੀ ਹੋਊ ਓਨੇ ਦੀ ਵੇਚ ਦਿਆਂਗੇ।
ਤੇ ਲੋਨ ਦੀ ਸੁਵਿਧਾ ਜੀ?
ਲੋਨ ਦੀ ਸਾਰੇ ਟਰੈਕਟਰਾਂ ਤੇ ਸੁਵਿਧਾ ਜੀ, ਸਾਰਿਆਂ ਤੇ ਲੋਨ ਹੋਊਗਾ ਜੀ।
ਠੀਕ ਆ ਬਾਈ ਜੀ।
ਕੋਈ ਦਿੱਕਤ ਨਹੀਂ ਹੈਗੀ ਲੋਨ ਦੀ, ਅਗਲੇ ਦਾ ਜਾਣੀ ਕਿ ਸਿਬਲ ਸਹੀ ਹੋਣਾ ਚਾਹੀਦਾ।
ਹਾਂਜੀ।
ਸਾਡੇ ਟਰੈਕਟਰਾਂ ਦੇ ਉੱਤੇ ਕਾਗਜ਼ਾਂ ਦੀ ਜ਼ਿੰਮੇਵਾਰੀ ਹੈ।
ਹਾਂਜੀ।
ਅਗਲੇ ਦੇ ਨਾਂ ਹੋਣ ਤੱਕ ਦੀ ਵੀ ਜ਼ਿੰਮੇਵਾਰੀ ਹੈ ਤੇ ਲੋਨ ਹੋਣ ਦੀ ਵੀ ਸਾਡੀ ਜ਼ਿੰਮੇਵਾਰੀ
ਠੀਕ ਹੈ ਜੀ। ਤੇ ਸਟਾਕ ਬਾਈਆਂ ਕੋਲੇ ਫੁੱਲ ਅਵੇਲੇਬਲ ਆ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਸੋਹਣਾ ਕੰਮ ਆ ਬਾਈ ਦਾ। ਤੇ ਵੀਡੀਓ ਬਾਈ ਜੀ ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।